ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਗੁਰੂ ਨਾਨਕ ਦੇਵ ਜੀ ਕੁਝ ਵੱਡੇ ਹੋਏ ਤਾਂ ਮਾਤਾ ਪਿਤਾ ਨੇ ਸੋਚਿਆ ਕਿ ਹੁਣ ਜਨੇਊ ਦੀ ਰਸਮ, ਜੋ ਕਿ ਧਾਰਮਿਕ ਤੇ ਖਾਨਦਾਨੀ ਰੀਤ ਹੈ, ਉਹ ਪੂਰੀ ਕਰ ਲੈਣੀ ਚਾਹੀਦੀ ਹੈ ਤੇ ਨਾਨਕ ਨੂੰ ਜਨੇਊ ਪਵਾ ਦੇਣਾ ਚਾਹੀਦਾ ਹੈ। ਸੰਗਤ ਜੀ, ਉਹਨਾਂ ਸਮਿਆਂ ਵਿੱਚ ਜਨੇਊ ਦੀ ਰਸਮ ਬਹੁਤ ਵੱਡੀ ਰਸਮ ਸੀ। ਇਸ ਮੌਕੇ ਬੱਕਰੇ ਦਾ ਮਾਸ ਰਿੰਨ੍ਹ ਕੇ ਉਸ ਨਾਲ ਸਾਰੇ ਰਿਸ਼ਤੇਦਾਰਾਂ ਸੰਬੰਧੀਆਂ ਨੂੰ ਰੋਟੀ ਖੁਆਈ ਜਾਂਦੀ ਸੀ। ਇਹ ਰਸਮ ਬੜੇ ਹੀ ਧੂਮ-ਧਾਮ ਨਾਲ ਕੀਤੀ ਜਾਂਦੀ ਸੀ। ਹੁਣ ਮਾਤਾ ਪਿਤਾ ਜੀ ਨੇ ਰਿਸ਼ਤੇਦਾਰਾਂ ਸੰਬੰਧੀਆਂ ਨੂੰ ਸੱਦ ਲਿਆ ਤੇ ਜਨੇਊ ਦੀ ਰੀਤ ਕਰਨ ਲਈ ਪੰਡਤ ਹਰਦਿਆਲ ਜੀ ਨੂੰ ਬੁਲਾਇਆ ਗਿਆ। ਜਿਸ ਵੇਲੇ ਪੰਡਤ ਹਰਦਿਆਲ ਨਾਨਕ ਜੀ ਨੂੰ ਜਨੇਊ ਪਾਉਣ ਲੱਗਾ ਤਾਂ ਨਾਨਕ ਜੀ ਨੇ ਇਹ ਜਨੇਊ ਪਾਉਣ ਤੋਂ ਮਨ੍ਹਾ ਕਰ ਦਿੱਤਾ। ਪੰਡਤ ਨੇ ਸਮਝਾਇਆ ਕਿ ਇਹ ਤਾਂ ਖਾਨਦਾਨੀ ਰੀਤ ਹੈ ਤੇ ਇਹ ਜ਼ਰੂਰ ਕਰਨੀ ਚਾਹੀਦੀ ਹੈ। ਨਾਨਕ ਜੀ ਨੇ ਉਸ ਵੇਲੇ ਸ਼ਬਦ ਉਚਾਰਿਆ, ਦਇਆ ਕਪਾਹ ਸੰਤੋਖ ਸੂਤ ਜਤ ਗੰਢੀ ਸਤ ਵੱਟ, ਇਹ ਜਨੇਊ ਜੀ ਕਾ ਹਈ ਤਾ ਭਾਂਡੇ ਘੱਤ। ਪੰਡਤ ਜੀ ਕਹਿ ਰਹੇ ਸਨ, ਇਹ ਧਰਮ ਦੀ ਨਿਸ਼ਾਨੀ ਹੈ, ਵੈਦਿਕ ਰੀਤ ਹੈ, ਇਸ ਨਾਲ ਭਾਈਚਾਰੇ ਵਿੱਚ ਇੱਜ਼ਤ ਵਧੇਗੀ। ਫਿਰ ਗੁਰੂ ਸਾਹਿਬ ਜੀ ਨੇ ਫਰਮਾਇਆ, ਤੱਗ ਕਪਾਹੋ ਕੱਤੀਐ ਬਾਹਮਣ ਵੱਟੇ ਆਏ, ਕੋਈ ਬੱਕਰਾ ਰਿੰਨ੍ਹ ਖਾਇਆ ਸਭ ਕੋ ਆਖੈ ਪਾਏ। ਪੰਡਤ ਹਰਦਿਆਲ ਗੁਰੂ ਜੀ ਦੇ ਮੁਖੜੇ ਵੱਲ ਤੱਕ ਰਿਹਾ ਸੀ ਤੇ ਇਲਾਹੀ ਬਾਣੀ ਵੀ ਸਰਵਣ ਕਰ ਰਿਹਾ ਸੀ। ਉਹ ਹੈਰਾਨ ਸੀ ਤੇ ਸੋਚ ਰਿਹਾ ਸੀ ਕਿ ਨਾਨਕ ਸਧਾਰਨ ਬਾਲਕ ਨਹੀਂ ਹੈ, ਇਹ ਕੋਈ ਅਵਤਾਰ ਹੈ। ਪੰਡਤ ਜੀ ਕੋਲ ਕੋਈ ਜਵਾਬ ਨਹੀਂ ਸੀ। ਨਾਨਕ ਜੀ ਸੱਚ ਕਹਿ ਰਹੇ ਸਨ। ਸੋ ਪੰਡਤ ਨੇ ਕਿਹਾ, ਨਾਨਕ ਤੂੰ ਧੰਨ ਹੈ, ਤੂੰ ਧੰਨ ਹੈ, ਤੇਰੀਆਂ ਤੂੰ ਹੀ ਜਾਣੇ। ਤੇ ਨਾਨਕ ਜੀ ਦੇ ਚਰਨਾਂ ਤੇ ਮੱਥਾ ਟੇਕ ਦਿੱਤਾ। ਪਿਤਾ ਕਾਲੂ ਜੀ ਨੇ ਸਭ ਨੂੰ ਸਾਦਾ ਭੋਜਨ ਛਕਾਇਆ ਤੇ ਇਸ ਤਰ੍ਹਾਂ ਛੋਟੀ ਉਮਰੇ ਹੀ ਨਾਨਕ ਜੀ ਨੇ ਉਹ ਪਰੰਪਰਾ ਤੋੜੀ ਜੋ ਸਦੀਆਂ ਤੋਂ ਚੱਲੀ ਆ ਰਹੀ ਸੀ ਤੇ ਕਿੰਨੇ ਹੀ ਬੇਦੋਸ਼ੇ ਜੀਵਾਂ ਦਾ ਇਸ ਰਸਮ ਦੇ ਨਾਂ ਤੇ ਘਾਣ ਕੀਤਾ ਜਾਂਦਾ ਸੀ। ਸੰਗਤ ਜੀ, ਬਾਣੀ ਆਸਾ ਕੀ ਵਾਰ ਵਿੱਚ ਇਹ ਸਾਰੇ ਸ਼ਲੋਕ ਤੇ ਪੌੜੀਆਂ ਦਰਜ ਹਨ। ਇਹ ਬਾਣੀ ਸਾਡੇ ਲਈ ਚਾਨਣ ਮੁਨਾਰਾ ਹੈ। ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।